ਸਤਿ ਸ਼੍ਰੀ ਅਕਾਲ ਦੋਸਤੋ, ਤੇ ਨਵਾਂ ਵਲੌਗ ਲੈ ਕੇ ਅਸੀਂ ਹਾਜ਼ਰ ਹਾਂ। ਤੇ ਸਵੇਰੇ ਹੋ ਗਈ ਜੀ ਇਹ ਮਾਰਨਿੰਗ। ਮਾਰਨਿੰਗ ਟਾਈਮ ਅਸੀਂ ਤੇ ਜਸਕਰਨ ਤੇ ਮੈਂ ਮਾਰ ਰਹੇ ਸੀ ਗੱਪਾਂ ਸ਼ੱਪਾਂ, ਤੇ ਦੋਨੋਂ ਬੱਚੇ ਬੈਠੇ ਸੀ ਮੇਰੇ, ਇੱਕ ਇੱਧਰ ਔਰ ਇੱਕ ਇੱਧਰ, ਔਰ ਵਿਚਕਾਏ ਮੈਂ, ਤੇ ਮੰਮਾ ਨਾਲ ਹੋ ਰਹੀ ਸੀ ਗੱਪਸ਼ਪ। ਜਸਕਰਨ ਬੋਲਦਾ, "ਦੀਦੀ, ਮੇਰੇ ਸ਼ੂਜ਼ ਪਾਲਿਸ਼ ਕਰ ਦੇ।" ਗੁਰਲੀਨ ਨੇ ਆਪਣੇ ਔਰ ਜਸਕਰਨ ਦੇ ਕੀਤੇ ਸ਼ੂਜ਼ ਪਾਲਿਸ਼। ਔਰ ਇੱਧਰ ਜਸਕਰਨ ਪਹਿਲੇ ਸਕੂਲ ਜਾਂਦਾ ਤੇ ਗੁਰਲੀਨ ਜਾਂਦਾ 9 ਵਜੇ, ਤੇ ਦੋਨਾਂ ਦੀ ਗੱਪਸ਼ਪ ਹੋ ਰਹੀ ਸੀ। ਉਹ ਬੋਲਦਾ, "ਦੀਦੀ, ਜਲਦੀ ਕਰ।" ਕਹਿੰਦੀ, "ਮੇਰੇ ਕਰ ਪਹਿਲੇ, ਫਿਰ ਮੈਂ ਤੇਰੇ ਕਰਾਂਗੀ।" ਤੇ ਇੱਥੇ ਹੋਣ ਡਈ ਸੀ ਦੋਨਾਂ ਦੀ ਆਪਸ ਵਿੱਚ ਬਹਿਸ। ਕਹਿੰਦਾ, "ਦੀਦੀ, ਮੇਰੇ ਸ਼ੂਜ਼ ਤੂੰ ਅੱਛੀ ਤਰ੍ਹਾਂ ਪਾਲਿਸ਼ ਨਹੀਂ ਕਰਦੀ, ਤੈਨੂੰ ਕਰਨੇ ਨਹੀਂ ਆਉਂਦੇ।" ਕਹਿੰਦੀ, "ਆਪੇ ਕਰ ਲੈ। ਤੇ ਫਿਰ ਜਸਕਰਨ ਬਾਥਿੰਗ ਕਰਕੇ ਤੇ ਹੋ ਗਿਆ ਜੀ ਰੈਡੀ। ਜਸਕਰਨ ਹੋਣੀ ਇੱਧਰ ਆਪਣੀ ਕੇਸਕੀ ਦੇ ਪੇਚ ਸਵਾਰਦੇ ਹੋਏ ਤੇ ਪਹੁੰਚ ਗਏ ਤਿਆਰ ਹੋ ਕੇ ਨਾਨ ਸਟਾਪ ਗੱਡੀ ਵਾਂਗੂ ਆਪਣੇ ਸਟਾਪ ਤੇ। ਤੇ ਦੋਸਤੋ, ਇਹ ਚੜ੍ਹੇਗਾ ਹੁਣ ਸਕੂਲ ਬੱਸ ਤੇ ਤੇ ਜਾਏਗਾ ਸਕੂਲ। ਤੇ ਇੱਕ ਚੀਜ਼ ਤੁਸੀਂ ਨੋਟਿਸ ਕੀਤੀ ਦੋਸਤੋ, ਇਹਦੇ ਲੱਗ ਗਈ ਸੱਟ, ਔਰ ਸੱਟ ਕਾਫੀ ਲੱਗ ਗਈ ਆ ਤੇ ਬਾਂਹ ਤੇ ਦਰਦ ਹੁੰਦੀ ਹੈ। ਅਸੀਂ ਬੋਲਿਆ ਛੁੱਟੀ ਕਰ ਲੈ। ਟੱਚਵੁੱਡ, ਪਰਮਾਤਮਾ ਨੇ ਗੋਡ ਗਿਫਟ ਬੱਚੇ ਦਿੱਤੇ ਹੋਏ ਆ ਕਿ ਜਿਹੜੇ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਛੁੱਟੀ ਕਰਨ ਲਈ ਤਿਆਰ ਨਹੀਂ ਹੁੰਦੇ। ਤੇ ਜਸਕਰਨ ਬੋਲਦਾ ਕਿ ਮੰਮਾ, ਮੈਂ ਅੱਜ ਸਕੂਲ ਤੋਂ ਛੁੱਟੀ ਨਹੀਂ ਕਰੂੰਗਾ। ਉੱਧਰ ਆ ਗਿਆ ਹਿਆਨ। ਹਿਆਨ ਨੂੰ ਮੈਂ ਪੁੱਛਿਆ ਕਿ ਤੂੰ ਭਾਜੀ ਨੂੰ ਮਾਰਿਆ, ਕੀ ਗੱਲ ਹੋਈ ਭਾਜੀ ਦੇ ਹੱਥ ਦੇ ਬਾਂਹ ਦੇ ਉੱਪਰ ਤੂੰ ਮਾਰਿਆ? ਕਹਿੰਦਾ, ਨੋ। ਮੈਂ ਕਿਹਾ, ਹਿਆਨ, ਕੀ ਹੋਇਆ ਭਾਜੀ ਦੇ? ਕਹਿੰਦਾ, ਸੱਟ ਲੱਗ ਗਈ ਸੀ ਭਾਜੀ ਦੇ ਕੱਲ੍ਹ ਬੱਸ 'ਚ। ਤੇ ਫਿਰ ਥੋੜ੍ਹਾ ਜਿਹਾ ਸ਼ਾਈ ਹੁੰਦਾ ਹੁੰਦਾ, ਇਹਦੇ ਮਦਰ ਅਜੇ ਆਉਣੇ ਸੀਗੇ ਸਟਾਪ ਦੇ ਉੱਪਰ, ਇਹ ਵੇਖੀ ਜਾ ਰਿਹਾ ਸੀ ਕਿ ਕਦੋਂ ਮੰਮਾ ਆਉਣ। ਤੇ ਫਿਰ ਕਹਿੰਦਾ, "ਆਂਟੀ, ਮੰਮਾ ਆ ਗਏ।" ਮੈਂ ਕਿਹਾ, ਠੀਕ ਆ। ਤੇ ਸ਼ਰਮਾਂਦਾ ਸ਼ਰਮਾਂਦਾ ਆਪਣੀ ਮੰਮਾ ਵੱਲ ਚਲ ਗਿਆ ਤੇ ਮੰਮਾ ਨੇ ਮਾਰੀ ਡਾਂਟ ਤੇ ਫਟਾਫਟ ਇੱਧਰ ਨੂੰ ਆ ਗਿਆ ਇਹ। ਤੇ ਜਸਕਰਨ ਦੀ ਬਾਂਹ ਤੇ ਜ਼ਿਆਦਾ ਸੱਟ ਲੱਗਣ ਦੇ ਕਾਰਨ ਮੈਂ ਵੀ ਕਾਫੀ ਟੈਨਸ਼ਨ ਜਿਹੀ 'ਚ ਹੀ ਲੱਗ ਰਹੀ ਹਾਂ, ਕਿਉਂਕਿ ਨਾਈਟ 'ਚ ਇਹ ਵੀ ਨਹੀਂ ਸੁੱਤਾ ਤੇ ਮੈਂ ਵੀ ਨਹੀਂ ਸੁੱਤੀ, ਪੇਨਫੁਲ ਸੀ। ਇਹਨੂੰ ਬੱਸ ਤੇ ਚੜ੍ਹਾਉਣ ਤੋਂ ਬਾਅਦ ਦੋਸਤੋ, ਆਪਾਂ ਜਾਣਾ ਸੀਗਾ ਗੁਰਲੀਨ ਦੀ ਮਾਸੀ ਦੇ ਕੋਲ, ਇਹਨਾਂ ਦੀ ਮਾਸੀ ਦੇ ਕੋਲ ਜਾਣਾ ਸੀਗਾ ਤੇ ਮਾਸੀ ਨੂੰ ਲੈ ਕੇ ਆਪਾਂ ਕਿਸੇ ਰਿਲੇਟਿਵ ਦੇ ਘਰ ਜਾਣਾ ਸੀ। ਤੇ ਗੱਡੀ ਸਾਡੀ ਜਿਹੜੀ ਆ ਉਹ ਕੋਈ ਹੋਰ ਲੈ ਕੇ ਗਿਆ ਸੀ ਕਿਤੇ, ਇਹਦੇ ਚਾਚੂ ਲੈ ਕੇ ਗਏ ਸੀਗੇ, ਤਾਂ ਮੈਨੂੰ ਜਾਣਾ ਪਿਆ ਸਕੂਟੀ ਤੇ। ਮੇਰੇ ਨਾਲ ਗੁਰਲੀਨ ਵੀ ਜਾ ਰਿਹਾ ਸੀ ਤੇ ਕਹਿੰਦਾ ਕਿ ਮੰਮਾ, ਸਕੂਟੀ ਤੇ ਬਹੁਤ ਮਜ਼ਾ ਆ ਰਿਹਾ, ਹਵਾ ਆ ਰਹੀ ਹੈ ਠੰਡੀ ਠੰਡੀ। ਤੇ ਮੌਸਮ ਵੀ ਬਹੁਤ ਮਸਤ ਸੀਗਾ, ਕਿਉਂਕਿ ਬਾਰਿਸ਼ ਤੇ ਨਹੀਂ ਹੋ ਰਹੀ ਸੀਗੀ, ਬਟ ਬੱਦਲ ਸੀਗੇ, ਮੌਸਮ ਬਹੁਤ ਵਧੀਆ। ਤੇ ਇਸੇ ਤਰ੍ਹਾਂ ਆਪਾਂ ਸਕੂਟੀ ਤੇ ਇੰਜੋਏ ਕਰਦੇ ਹੋਏ ਤਿਬੜੀ ਰੋਡ ਤੋਂ ਪਹੁੰਚੇ ਜੀ ਅਸੀਂ। ਤੇ ਤਿਬੜੀ ਰੋਡ ਕਾਫੀ ਟੁੱਟਾ ਹੋਇਆ ਸੀਗਾ, ਡਰਾਈਵਿੰਗ ਕਰਨ ਦਾ ਕੋਈ ਮਜ਼ਾ ਨਹੀਂ ਆ ਰਿਹਾ ਸੀਗਾ। ਤੇ ਮਸਤ ਹਵਾ ਚੱਲ ਰਹੀ ਸੀ ਦੋਸਤੋ। ਤੇ ਆਪਾਂ, ਮੈਂ ਤੇ ਗੁਰਲੀਨ, ਗੁਰਲੀਨ ਕਹਿ ਰਿਹਾ ਕਿ ਮੰਮਾ ਜੀ, ਬਹੁਤ ਟਾਈਮ ਲੱਗਣਾ ਅਜੇ ਮਾਸੀ ਕੋਲ ਜਾਣ ਲਈ, ਫਿਰ ਮਾਸੀ ਨੂੰ ਲੈ ਕੇ ਫਿਰ ਅੱਗੇ ਜਾਣ ਲਈ। ਮੈਂ ਕਿਹਾ, ਚਲੋ ਕੋਈ ਗੱਲ ਨਹੀਂ ਪੁੱਤਰ ਜੀ, ਫਿਰ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਇਹ ਕੰਮ। ਤੇ ਦੋਸਤੋ, ਹਰਿਆਲੀ ਵੇਖੋ ਕਿੰਨੀ ਅੱਛੀ ਹੈ। ਇਹੀ ਹਰਿਆਲੀ ਜਿਹੜੀ ਹੈ ਸਾਨੂੰ ਬਚਾਉਂਦੀ ਹੈ ਔਰ ਗਰਮੀ ਘਟਾਉਂਦੀ ਹੈ। ਤੇ ਦੋਸਤੋ, ਜਦੋਂ ਮੈਂ ਮੇਨ ਹਾਈਵੇ ਤੇ ਜਾਵਾਂ ਤੇ 50 ਤੱਕ ਸਕੂਟੀ ਮੇਰੀ ਚੱਲ ਜਾਂਦੀ ਹੈ, ਅਦਰਵਾਈਜ਼ ਮੈਂ 40 ਤੱਕ ਚਲਾਉਂਦੀ ਹਾਂ। ਤੇ ਇੱਥੇ ਸਵੇਰੇ ਸਵੇਰੇ ਬੱਚੇ ਸਕੂਲ ਜਾ ਰਹੇ ਸੀਗੇ, ਸਭ ਰੈਡੀ ਹੋ ਕੇ ਆਪਣੇ ਆਪਣੇ ਕੰਮ ਕਰ ਰਹੇ ਸੀ, ਸ਼ਾਪਸ ਵਾਲੇ ਆਪਣੀਆਂ ਸ਼ਾਪਸ ਓਪਨ ਕਰ ਰਹੇ ਸੀ।
ਮਾਰਨਿੰਗ ਦਾ ਵਿਊ ਕਿੰਨਾ ਵਧੀਆ ਆ ਰਿਹਾ ਨਾ, ਸ਼ਾਂਤ ਸ਼ਾਂਤ, ਹਰ ਕੋਈ ਬੜਾ ਫਰੈਸ਼ ਆਪਣੇ ਘਰਾਂ ਦੇ ਵਿੱਚੋਂ ਨਿਕਲ ਰਿਹਾ ਔਰ ਸ਼ਾਂਤੀ ਦੇ ਨਾਲ ਬਾਹਰ ਨਿਕਲ ਰਿਹਾ। ਤੇ ਇਸੇ ਤਰ੍ਹਾਂ ਹਰਿਆਲੀ ਨੂੰ ਦੇਖਦੇ ਦੇਖਦੇ ਦੋਸਤੋ, ਇੱਕ ਗੱਲ ਯਾਦ ਆਈ ਕਿ ਹਰ ਕੋਈ ਇੱਕ ਪੌਦਾ ਜ਼ਰੂਰ ਲਗਾਓ। ਹਰ ਬੰਦੇ ਨੂੰ ਇੱਕ ਪੌਦਾ ਜ਼ਰੂਰ ਲਗਾਉਣਾ ਚਾਹੀਦਾ ਤੇ ਉਹਦੀ ਕੇਅਰ ਕਰੋ, ਉਹਨੂੰ ਪਾਣੀ ਦਿਓ ਔਰ ਵੱਡਾ ਕਰੋ, ਤਾਂ ਕਿ ਅਸੀਂ ਜਿੰਨੀ ਗਰਮੀ ਪੈ ਰਹੀ ਹੈ ਇਹਦੇ ਤੋਂ ਰਾਹਤ ਲਵਾਂਗੇ। ਦੋਸਤੋ, ਜਦੋਂ ਹਰਿਆਲੀ ਹੋਏਗੀ, ਰੁੱਖ ਹੋਣਗੇ ਤੇ ਆਪਾਂ ਬਹੁਤ ਮਸਤ ਜੀਵਨ ਜੀਵਾਂਗੇ। ਆਕਸੀਜਨ ਪ੍ਰੋਪਰ ਮਿਲੇਗੀ ਸਾਨੂੰ, ਸਾਹ ਲੈਣ 'ਚ ਕੋਈ ਦਿੱਕਤ ਨਹੀਂ ਹੋਏਗੀ ਤੇ ਆਪਾਂ ਆਪਣੀ ਧਰਤੀ ਮਾਂ ਨੂੰ ਹਰਿਆਲੀ ਵਿੱਚ ਕਰ ਸਕਦੇ ਹਾਂ। ਤੇ ਦੋਸਤੋ, ਫਿਰ ਮੈਂ ਤੇ ਗੁਰਲੀਨ ਜਾ ਰਹੇ ਸੀਗੇ ਤੇ ਆਪਾਂ ਫਿਰ ਜਿਹੜਾ ਮਾਸੀ ਇਹਦੀ ਕੋਲ ਪਹੁੰਚ ਗਏ ਸੀ ਤੇ ਮਾਸੀ ਇਹਦੀ ਕੋਲ ਪਹੁੰਚ ਕੇ ਅਸੀਂ ਉਹ ਵਲੋਗ ਨਹੀਂ ਸ਼ੂਟ ਕਰ ਪਾਏ ਕਿਉਂਕਿ ਸਾਡੇ ਫੋਨ ਦੀ ਬੈਟਰੀ ਘੱਟ ਸੀ, ਅਸੀਂ ਚਾਰਜਰ ਲਗਾਤਾ। ਇੱਧਰ ਇਹਦੀ ਮਾਸੀ ਤੇ ਮਾਸੜ ਦੋਨੋਂ ਚੱਲ ਪਏ ਸੀਗੇ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਅੱਗੇ ਚੱਲੋ, ਉਹ ਕਹਿੰਦੇ ਨਹੀਂ ਤੁਸੀਂ ਚੱਲੋ। ਅਸੀਂ ਕਿਹਾ ਨਹੀਂ ਤੁਸੀਂ ਚੱਲੋ, ਕਹਿੰਦੇ ਨਹੀਂ ਨਹੀਂ ਤੁਸੀਂ ਚੱਲੋ। ਅਸੀਂ ਕਿਹਾ ਚਲੋ ਠੀਕ ਆ, ਅਸੀਂ ਤੁਹਾਡੇ ਪਿੱਛੇ ਪਿੱਛੇ ਆਉਂਦੇ ਹਾਂ, ਤੁਸੀਂ ਚੱਲੋ। ਤੇ ਇਹ ਸੀਗਾ ਦੋਸਤੋ ਧਨੋਆ ਪੱਤਣ, ਧਨੋਆ ਪੱਤਣ ਸੀਗਾ ਇਹ ਜਿਹੜਾ ਰੋਡ ਹੈ। ਤੇ ਇਹਦੇ ਉੱਪਰ ਨਾ ਬੜਾ ਮਜ਼ਾ ਆ ਰਿਹਾ ਸੀ, ਬੜੀ ਸ਼ਾਂਤੀ, ਟ੍ਰੈਫਿਕ ਘੱਟ ਸੀਗੀ ਔਰ ਹਰਿਆਲੀ ਬਹੁਤ ਅੱਛੀ ਲੱਗ ਰਹੀ ਸੀ, ਪਾਣੀ ਵੀ ਅੱਛਾ ਲੱਗ ਰਿਹਾ ਸੀ। ਮਾਸੀ ਮਾਸੜ ਵੀ ਭਜਾਈ ਜਾ ਰਹੇ ਆ ਸਕੂਟੀ 50-60 ਦੀ ਸਪੀਡ 'ਤੇ ਤੇ ਆਪਾਂ ਇਹਨਾਂ ਦੇ ਪਿੱਛੇ ਪਿੱਛੇ ਇੰਜੋਏ ਕਰਦੇ ਜਾ ਰਹੇ ਹਾਂ। ਤੇ ਫਿਰ ਲਾਸਟ ਵਿੱਚ ਆਪਾਂ ਮਾਸੀ ਨੂੰ ਆਵਾਜ਼ ਮਾਰੀ, ਮਤਲਬ ਇੱਕ ਆਵਾਜ਼ ਕੱਢ ਕੇ ਜਿੱਦਾਂ ਕਿ ਕੂ, ਤੇ ਮਾਸੀ ਨੇ ਪਿੱਛੇ ਪਲਟ ਕੇ ਦੇਖਿਆ ਸਾਡੇ ਵੱਲ, ਕਹਿੰਦੀ ਕੀ ਸ਼ਰਾਰਤਾਂ ਕਰਦੇ ਹੋ ਤੁਸੀਂ? ਅਸੀਂ ਕਿਹਾ ਸ਼ਰਾਰਤ ਨਹੀਂ, ਅਸੀਂ ਕਹਿ ਰਹੇ ਸੂਰਜ ਚੜ੍ਹ ਗਿਆ। ਕਹਿੰਦੀ ਕੋਈ ਗੱਲ ਨਹੀਂ, ਠੰਡੇ ਠੰਡੇ ਆਪਾਂ ਪਹੁੰਚ ਜਾਣਾ ਹੈ। ਮੈਂ ਕਿਹਾ ਚਲੋ ਠੀਕ ਹੈ ਭੈਣੇ, ਓਕੇ। ਤੇ ਫਿਰ ਇਸੇ ਤਰ੍ਹਾਂ ਆਪਾਂ ਕਦੀ ਕਦੀ ਸਕੂਟੀ ਅੱਗੇ ਕਰਕੇ ਗੱਲਾਂ ਕਰ ਲਈਆਂ, ਕਦੀ ਕਦੀ ਪਿੱਛੇ ਹੋ ਗਏ, ਕਦੀ ਕਦੀ ਫਿਰ ਉਹਨਾਂ ਨੂੰ ਦੱਸਿਆ ਸੀ ਕਿ ਵੀਡੀਓ ਬਣਾ ਰਹੇ, ਕਹਿੰਦੇ ਹੈਲੋ ਦੋਸਤੋ। ਫਿਰ ਭਾਜੀ ਨੇ ਵੀ ਹੈਲੋ ਕੀਤੀ ਤੇ ਦੀਦੀ ਨੇ ਵੀ ਹੈਲੋ ਕੀਤੀ। ਤੇ ਇੱਥੇ ਆ ਗਏ ਜੀ ਅਸੀਂ ਤੇਲ ਪਵਾਉਣ ਤੇ ਇੱਥੇ ਲੀ ਪਿਆਨੋ ਪੀਜ਼ਾ, ਬਰਿਸਟਾ ਐਂਡ ਸਬਵੇ, ਸਾਰੇ ਕੈਫੇ ਸੀਗੇ, ਅੱਛਾ ਲੱਗ ਰਿਹਾ ਸੀਗਾ। ਅਸੀਂ ਪਹੁੰਚ ਗਏ ਜੀ ਮੇਨ ਰੋਡ 'ਤੇ ਤੇ ਮੇਨ ਰੋਡ ਦੀ ਵੀ ਵਧੀਆ ਸੀ ਲੋਕੇਸ਼ਨ ਸਾਰੀ ਤੇ ਮੈਕਡੋਨਲਡਸ ਵੀ ਸੀਗਾ ਇੱਥੇ। ਤੇ ਦੋਸਤੋ, ਜਿਹੜੇ ਇਹ ਵਾਲੇ ਵੱਡੇ ਵੱਡੇ ਕੈਫੇ ਹੁੰਦੇ ਆ ਨਾ, ਇਹਨਾਂ ਵਿੱਚ ਠੀਕ ਹੈ ਸਾਰਾ ਕੁਛ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ ਹੈਗੀ, ਬਟ ਜ਼ਿਆਦਾ ਰੇਟ ਵੇਖ ਕੇ ਦੌੜਿਆ ਨਾ ਕਰੋ ਕਿਉਂਕਿ ਰੇਟ ਹੈ ਤੇ ਕੁਆਲਿਟੀ ਵੀ ਹੈ। ਫਿਰ ਆਪਾਂ ਦਿੱਤੀ ਗੁਰਲੀਨ ਨੂੰ ਡਰਾਈਵਿੰਗ ਕਰਨ ਲਈ ਤੇ ਦੋਸਤੋ, ਓਕੇ ਬਾਏ।